ਲੈ ਕੁਛ ਲੈ ਕੁੜੇ, ਸੱਦਿਆ ਤੀ ਇਹਨੇ ਮੈਨੂੰ ਅੱਜ ਸੁਨੇਹਾ ਦੇ ਕੇ, ਦੇਖਾਂ ਕੀ ਕਹਿੰਦੀ ਹੈਗੀ, ਕਾਹਤੋਂ ਸੁਨੇਹਾ ਲਾਇਆ ਤੀਗਾ। ਘਰੇ ਆ ਕੁੜੇ ਕਿਰਨਾ?
ਹਾਂ ਮਾਸੀ, ਆ ਗਈ, ਇੱਕ ਮਿੰਟ।
ਸੁਨੇਹਾ ਲਾਇਆ ਤੀ ਮੈਨੂੰ, ਕੀ ਗੱਲ ਆ ਗਈ? ਕਾਹਤੋਂ ਸੱਦਿਆ ਤੀ ਅੱਜ ਤੈਂ ਮੈਨੂੰ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਜਿਉਂਦੀ ਵਸਦੀ ਰਹਿ ਪੁੱਤ ਸੰਗਣ, ਹੋਰ ਰੱਬ ਤੈਨੂੰ ਤੰਦਰੁਸਤੀਆਂ ਬਖਸ਼ੇ।
ਆ ਗਈ? ਹੋਰ ਮਾਸੀ, ਆਈ ਟਾਈਮ ਕੱਢ ਕੇ?
ਮਸਾਂ ਹੀ ਆਈ ਆਂ, ਮੈਂ ਬਿਮਾਰ ਜੀ ਹੋਈ ਪਈ ਤੀ, ਖੰਘ ਜ਼ੁਕਾਮ ਜਿਹਾ ਬਾਹਲਾ ਹੋਇਆ ਪਿਆ ਤੀਗਾ।
ਅੱਛਾ।
ਤੇ ਮੈਂ ਆਖਿਆ, ਮੈਂ ਕਿਹਾ ਬਸ ਉਹ ਪਈ ਰਹਿੰਦੀ ਸੀ ਸਾਰਾ ਦਿਨ, ਜੀ ਨੀ ਤੇ ਕਰਦਾ ਉੱਠਣ ਨੂੰ।
ਆਈ ਆ ਬਸ ਮੌਸਮ ਜਿਹਾ ਚਾਹੀਦਾ ਹੁੰਦਾ ਨਾ।
ਹੋਰ ਹਜੇ ਵੀ ਸਰੀਰ ਜਿਹਾ ਸੈੱਟ ਹੈ ਨੀਗਾ।
ਹੂੰ।
ਤੇ ਮੈਂ ਕਿਹਾ ਨੀ ਉਹਨੇ ਸੁਨੇਹਾ ਲਾਇਆ ਤੀਗਾ ਅੱਜ ਮੈਨੂੰ, ਤੇ ਮੈਂ ਜਾ ਕੇ ਆਵਾਂ, ਮੈਂ ਕਿਹਾ ਕੀ ਕਹਿੰਦੀ ਹੈਗੀ।
ਚੱਲ ਵਧੀਆ ਹੋ ਗਿਆ ਆ ਗਈ। ਹੋਰ ਖੰਘ ਜ਼ੁਕਾਮ ਤਾਂ ਹੀ ਆ ਮਾਸੀ ਸਾਰਿਆਂ ਨੂੰ ਹੋ ਰਿਹਾ ਹੈਗਾ।
ਹੋਰ ਇਹ ਚੜ੍ਹਦੀ ਜੀ ਠੰਡ ਜੀ ਹੋ ਜਾਂਦੀ ਹੈਗੀ।
ਅਸੀਂ ਤਾਂ ਆਪ ਸਾਰੇ ਅਸੀਂ ਤਾਂ ਆਪ ਸਾਰੇ ਹੋ ਰਹੇ ਹੈਗੇ।
ਹੋਰ ਹਾਂ।
ਤੇ ਮੈਂ ਤਾਂ ਤੈਨੂੰ ਐ ਬੁਲਾਇਆ ਸੀ, ਅੱਜ ਚੱਕਰੀਆਂ ਦੇ ਵਰਤ ਨਹੀਂ ਤੁਹਾਡੇ ਨੀ ਰੱਖੇ ਹੈਗੇ ਤੁਸੀਂ?
ਨਾ, ਸਾਡੇ ਤਾਂ ਕੋਈ ਰੱਖਦਾ ਨਹੀਂ ਭਾਈ ਹੁਣ ਚੱਕਰੀਆਂ ਦੇ ਵਰਤ, ਹਟ ਗਈਆਂ ਬਸ ਰੱਖਣੋਂ।
ਅੱਛਾ।
ਹੋਰ ਕੋਈ ਨਹੀਂ ਰੱਖਦਾ ਹੁਣ।
ਹੂੰ, ਤੇ ਮੈਂ ਤਾਂ ਰੱਖਿਆ ਹੈਗਾ ਵਰਤ, ਮੈਂ ਤਾਂ ਇਸ ਸਾਲ ਹੀ ਰੱਖਦੀ ਹੁੰਨੀ ਆ।
ਅੱਛਾ।
ਹਾਂ, ਤੇ ਮੈਂ ਤਾਂ ਐਂ ਕਹੀ ਸੀ, ਮੈਂ ਕਿਹਾ ਤੂੰ ਮੇਰੀ ਤਿਆਰੀ ਕਰਾ ਦੇ ਚੱਕਰੀਆਂ ਦੇ ਵਰਤ ਦੀ।
ਕਰਾ ਦਿੰਨੀ ਆ, ਕੋਈ ਨੀ।
ਹੋਰ ਹੁਣ ਕਹਾਣੀ ਸੁਣਨ ਦਾ ਟਾਈਮ ਹੋ ਜਾਊਗਾ ਬਸ, ਤੇ ਫਿਰ ਮੈਂ ਕਹਾਣੀ ਸੁਣ ਲੂੰਗੀ, ਤਿਆਰੀ ਕਰਾ ਦੇ ਮੇਰੀ।
ਹਾਂ। ਹਾਂ, ਤੂੰ ਬ- <coughs> ਕੋਈ ਨੀ, ਕਰਾ ਦਿੰਨੀ ਹੈਗੀ ਤੇਰੇ ਚੱਕਰੀਆਂ ਦਾ ਵਰਤ ਪਹਿਲਾਂ ਹੈਗਾ।
ਹਾਂ।
ਤੇ ਪਹਿਲਾਂ ਵੀ ਰੱਖ ਲਿਆ ਤੀ ਊਂ ਤਾਂ ਤੈਂ।
ਪਹਿਲਾਂ ਵੀ ਰੱਖਿਆ ਸੀਗਾ, ਹਾਂ ਵੈਸੇ ਉਹ ਤਾਂ।
ਹੂੰ, ਚਲ ਕੋਈ ਨਾ, ਕਰਾ ਦਿੰਨੀ ਹੈਗੀ, ਉਦੋਂ ਵੀ ਤੇਰੀ ਮੈਂ ਹੀ ਕਰਾਈ ਸੀਗੀ ਦੇਖ।
ਹੂੰ।
ਕੋਈ ਨਾ, ਤੂੰ ਸਮਾਨ ਮੰਗਾ ਲਿਆ ਸਾਰਾ?
ਸਮਾਨ ਤਾਂ ਮੰਗਾ ਲਿਆ, ਹਾਂ।
ਫਲ ਫਲੂਟ ਮੰਗਾ ਲੈਂਦੀ, ਸੇਬ, ਕੇਲੇ।
ਹਾਂ, ਉਹ ਤਾਂ ਮੰਗਾ ਲਏ ਸੀਗੇ।
ਹਾਂ।
ਤੇ ਹੋਰ ਕੁਛ?
ਫੇਰ ਪੇਠਾ ਖੇਲਣੇ।
ਹਾਂ, ਉਹ ਵੀ ਮੰਗਾ ਲਏ ਸੀ।
ਖਿੱਲਾਂ ਮਿੱਠੀਆਂ ਤੇ ਘਰੇ ਮੱਠੀਆਂ ਪਕਾ ਲੈਂਦੀ, ਮੱਠੀਆਂ ਤਾਂ ਨੀ ਪਕਾਈਆਂ?
ਨਾ, ਉਹ ਤਾਂ ਨਹੀਂ ਬਣਾਈਆਂ ਹੈਗੀਆਂ।
ਚੱਲ ਜੇ ਕੁਛ ਹੋਰ ਹੈਗਾ ਬਣਾਉਣ ਨੂੰ, ਉਹ ਬਣਾ ਲਾ।
ਹਾਂ, ਉਹ ਵੈਸੇ ਨਮਕੀਨ ਪਈਆਂ ਸੀਗੀਆਂ, ਜੇ ਉਹ ਵਿੱਚ ਪੈ ਜਾਣਗੀਆਂ।
ਚਲ ਉਹ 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 ਪਾ ਦੇ, ਇਹ ਤਾਂ ਫਿਰ ਜਵਾਕ ਨੇ ਖਾਣੀ ਹੁੰਦੀ ਹੈ, ਜਿਹੜੀ ਜਿਹੜੀ ਚੀਜ਼ ਜਵਾਕ ਖਾਊਗਾ ਉਹ ਸਮਾਨ ਪਾਇਆ ਜਾਂਦਾ ਹੈਗਾ।
ਹਾਂ ਹੋਰ। ਇਹ ਖਾ ਕੇ ਵੀ ਖੁਸ਼ ਹੈਗਾ ਨਮਕੀਨ ਚੀਜ਼। ਹੋਰ।
ਹਾਂ, ਹੁਣ ਇਹ ਤਾਂ ਖਾ ਲੈਂਦਾ ਭਰਤਾ ਮੈਂ।
ਹੂੰ।
ਦੇਖ, ਇਹ ਨਿਆਣਾ ਤੀਗਾ, ਹੁਣ ਤਾਂ ਖਾ ਲੂਗਾ ਸੁੱਖ ਨਾਲ।
ਹੂੰ।
ਫਿਰ ਤੂੰ ਕਰ ਲਾ ਤਿਆਰੀ, ਚੱਲ ਐਂ ਕਰ ਤੂੰ, ਪਹਿਲਾਂ ਥਾਂ ਸੁੱਚਾ ਕਰ ਲਾ।
ਚੱਲ। ਹੂੰ। ਥਾਂ ਸੁੱਚਾ ਕਰ ਲੈਣੀ ਆ ਪਹਿਲਾਂ, ਹਾਂ।
ਫੋਟੋ ਫੋਟੋ ਮੰਗਾ ਲਈ ਮਾਈ ਦੀ ਵਿਚਾਰੀ ਦੀ?
ਹਾਂ, ਮੰਗਾ ਲਈ।
ਚੱਲ ਫਿਰ ਕਰ ਤਿਆਰੀ, ਤੇਰੇ ਕਰਾ ਦਿੰਦੇ ਆ ਤਿਆਰੀ ਮੈਂ ਤੇ ਕੋਈ ਨਾ, ਮੈਂ ਬੈਠੀ ਆ, ਤੇਰੀ ਤਿਆਰੀ ਕਰਾ ਕੇ ਜਾਊਂਗੀ। ਜੇ ਤੂੰ ਸੱਦਿਆ ਮੈਨੂੰ ਹੁਣ, ਫਿਰ ਹੁਣ ਤਿਆਰੀ ਤਾਂ ਤੇਰੀ ਕਰਾਉਂਗੀ ਉਹ।
ਹੋਰ ਬਹਿ ਜਾ। ਫਿਰ ਆਇਆ ਮੈਨੂੰ ਤੁਹਾਨੂੰ ਕੀ ਪਤਾ ਕਹਾਣੀ ਵਾਲੇ ਨੂੰ ਵੀ ਤੂੰ ਹੀ ਕਿਹਾ ਹੈ।
ਹਾਂ, ਨਾ ਕੋਈ ਨੀ, ਮੈਂ ਸੱਦ ਲੂੰਗੀ।
ਹੋਰ ਤੂੰ ਹੀ ਕਿਹਾ ਹੈ ਜਮਾ।
ਹਾਂ।
ਲੈ ਫਿਰ ਇਹਨੇ ਮੈਂ ਕਰਾਂ ਤਿਆਰੀ, ਲਿਆ ਮੈਂ ਇਹਨੇ ਚੱਕਰੀਆਂ ਲਾ ਕੇ ਹਨਾ।
ਹਾਂ,
ਹਾਂ ਕਰਾਂ। ਚੰਗਾ ਮਾਸੀ।
ਕਰ ਲਾ ਤਿਆਰੀ ਇਹਨੇ।
ਪੋਚਾ ਤਾਂ ਮੈਂ ਲਾ ਦਿੰਦੀ ਆ ਮਾਸੀ ਇਹਨੇ।
ਕਿੱਧਰ ਬੈਠੇ ਮਾਸੀ, ਉਧਰ?
ਆਹੋ, ਚੱਲ ਲਾ ਦੇ ਤੂੰ ਪੋਚਾ, ਲਾ ਕੇ ਸੁੱਚਾ ਥਾਂ ਹੋ ਜੂ। ਪਹਿਲਾਂ ਲਾ ਦੇਣਾ ਸੀਗਾ।
ਪਹਿਲਾਂ ਤਾਂ ਊਂ ਤਾਂ ਲਾਤਾ ਸੀ, ਤੈਨੂੰ ਪਤਾ ਹੀ ਹੈ ਫਿਰ ਜਵਾਕ ਆ, ਉਹਦੀ ਪੈਰ ਪੂਰ ਲਾ ਜਾਂਦਾ।
ਉਹ ਲਾਲ ਜੀ ਫਰਸ਼ ਤੇ ਕੀ ਹੈ? ਚੱਲ ਬਸ।
ਲੈ।
ਹਮ, ਲੈ ਮੈਂ ਤਾਂ ਇੱਥੇ ਬੈਣੀ ਆ ਪੀੜੀ ਡਾਹ ਕੇ। ਆ ਲਿਆਂਦੀ ਆ ਫੋਟੋ।
ਹਾਂ, ਇਹ ਫੋਟੋ ਲੈ ਕੇ ਆਂਦੀ ਸੀ।
ਲਿਆ ਲਾ ਕੇ ਚੱਕਰੀਆਂ।
ਚੱਕਰੀਆਂ ਲਿਆਵਾਂ ਹੁਣ?
ਹੂੰ, ਇੱਥੇ ਐ ਟੰਗ ਦੇ ਫੋਟੋ, ਚੱਕਰੀਆਂ ਲਾ ਕੇ ਲਿਆ ਕਰ।
ਖੜ ਜਾ, ਖੜ ਜਾ।
ਚੱਕਰੀਆਂ ਲਾ ਲੈ ਤੂੰ, ਮੈਂ ਤਾਂ ਤੁਹਾਨੂੰ
ਲੈ ਮੈਂ ਚੱਕਰੀਆਂ ਲਿਆਉਣੀਆਂ ਨੇ ਲਾ ਕੇ।
ਇਹ ਲਾ ਦੇ ਤੂੰ ਇੱਥੇ ਉਹ। ਚੱਲ।
ਆ ਲੈ ਮਾਸੀ, ਚੱਕਰੀਆਂ ਵੀ ਲੈ ਆਂਦੀਆਂ।
ਉਹ ਕਿੱਥੇ ਆ ਸਮਾਨ? ਲੈ ਲਿਆ, ਲੈ ਸਾਰਾ ਸਮਾਨ। ਇਹ ਚ ਦਾਣੇ ਪਾ ਲਈ।
ਹੁਣ ਪਹਿਲਾਂ ਧੋਣੀਆਂ ਇਹਨਾਂ ਨੂੰ ਬਸ, ਧੋ ਕੇ ਭਰਨੀ ਹੈ।
ਧੋ ਕੇ ਭਰ ਦੇ।
ਇੱਕ ਭਰਨੀ ਆ ਹਨਾ?
ਹੂੰ।
ਧੋ ਕੇ ਇੱਕ ਭਰਨੀ ਆ।
ਹਾਂ।
ਇੱਕ ਸਮਾਨ ਦੀ ਭਰਾਂਗੇ।
ਇੱਕ ਤਾਂ ਵਿੱਚੋਂ ਨਾ ਧੋਈ, ਬਾਹਰੋਂ ਬਾਹਰੋਂ ਧੋ ਲਾ। ਹਾਂ ਹਾਂ, ਸਮਾਨ ਦੀ ਭਰ ਲਾਂਗੇ।
ਹਾਂ, ਇਹਨੂੰ ਤਾਂ ਵਿੱਚੋਂ ਵੀ ਧੋ ਲੈਣੀ ਆ।
ਹੂੰ, ਇਹਨੂੰ ਧੋ ਲਾ ਵਿੱਚੋਂ। ਹੂੰ। ਇੱਕ ਭਰ ਕੇ ਧਰ ਲਈ ਗੜਬੀ ਇੱਥੇ ਕੋਲੇ ਪਾਣੀ ਦੀ।
ਹੂੰ।
ਲੈ ਆਈ, ਲਿਆ ਬਸ ਦੂਜੀ ਦੂਜੀ ਲਿਆਈ।
ਬਾਹਰੋਂ ਬਾਹਰੋਂ ਧੋ ਲਾ ਮਾੜੀ।
ਵਿੱਚ ਨਾ ਪਾਣੀ ਪੈਣ ਦੇ, ਗਿੱਲੀ ਹੋ ਜੂ ਵਿੱਚੋਂ ਫਿਰ। ਚੱਲ ਬਸ। ਹਾਂ, ਲਿਆ ਲੈ।
ਢੱਕਣ ਮੈਂ ਹੀ ਲਿਆਵਾਂ ਹਨਾ?
ਹੂੰ, ਜਾਂ ਇੱਕ ਗੜਬੀ ਪਾਣੀ ਦੀ ਲਿਆ।
ਹੁਣ ਫਿਰ ਗਿੱਲਾ ਜਿਹਾ ਲਿਆਉਣੀ ਆ ਉਸੇ ਪਾਣੀ ਦਾ।
ਆ ਬੰਨੇ ਤੇ ਖੰਮਣੀ ਆ।
ਚਲੋ।
ਦੇਖਾਂ, ਬਾਂਹ ਤੇਰੀ ਕਰ ਰਾ।
ਤੂੰ ਵੀ ਰੱਖੇ ਨੇ ਵੈਸੇ ਪਹਿਲਾਂ ਵਰਤੇ ਇਹ?
ਰੱਖੇ ਨੇ ਮੈਂ ਵੀ ਬਥੇਰੇ।
ਅੱਛਾ।
ਹੋਰ।
ਤਾਂ ਉਹਦੇ ਦਾ ਸਾਰਾ ਪਤਾ ਜਾ ਹਨਾ।
ਹਮ। ਲੈ ਹੁਣ ਐ ਕਰ, ਇਹਦੇ ਵਿੱਚ ਪਾ ਸਮਾਨ।
ਹੂੰ। ਅੱਛਾ।
ਆ ਚੱਕਰੀ ਚ ਗੜਬੀ ਹੈ ਨੀ ਤੀਗੀ?
ਕਾਪੀ ਭਰ ਲਈ ਮੈਂ।
ਚਲ ਇਹਦੇ ਵਿੱਚ ਇਹਦੇ ਚ ਦਾਣੇ ਪਾ ਦੇ, ਇਹ ਚ ਦਾਣੇ ਪਾ ਲਈ ਚੰਗਾ ਥਾਲ ਚ।
ਪਾ ਲਿਆ ਚੱਲ।
ਹਮ, ਇੱਥੇ ਪਏ ਹੋਣਗੇ। ਲੈ ਇਹਦੇ ਵਿੱਚ ਪਾ ਸਮਾਨ ਸਾਰਾ। ਹੁਣ ਜਵਾਕ ਜਿਹੜੀ ਚੀਜ਼ ਖਾ ਲੈਂਦਾ, ਆਪਾਂ ਇੱਕ ਸੇਬ ਪਾ ਦੇ।
ਹੂੰ।
ਹੈ ਪਾ ਦੇ।
ਹਾਂ, ਪਾ ਦੇ ਚੱਲ।
ਆ ਪੋਲਾ ਜਾ ਆਹੀ ਪਾ ਦੇ।
ਆਹੀ ਪਾ ਦੇ।
ਹਾਂ, ਇੱਕ ਪਾ ਦੇ ਸੇਬ ਵਿੱਚ ਤੇ ਇੱਕ ਪਾ ਦੇ ਚ ਕੇਲਾ, ਵੱਡਾ ਸਰ ਪਾ ਦੇ, ਪਾ ਦੇ ਕੇਲਾ।
ਚੱਲ।
ਹਮ, ਇਹ ਚ ਆ ਦੇਖਾ ਮੱਠੀਆਂ ਨੇ।
ਹਾਂ, ਇਹ ਮੈਂ ਮੰਗਾ ਲਈਆਂ ਸੀਗੀਆਂ ਤੜਕੇ। ਹਾਂ, ਮੈਂ ਊਂ ਤਲ ਲਏ ਸੀਗੇ।
ਇਹ ਚ ਆਹ ਪੇਠਾ ਪਾ ਤਾ।
ਹੂੰ।
ਆਹ ਖਿੱਲਾਂ ਪਾ ਤੀਆਂ। ਆਹ ਖੇਲਣੇ ਪਾ ਤੇ। ਤੇ ਇਹਦੇ ਵਿੱਚ ਆ ਪਾ ਦੇ ਆਹ ਕੁਰਕੁਰੇ ਜੇ ਤਲੇ ਨੇ ਆਪਾਂ ਮੱਠੀਆਂ ਵੰਡੇ ਦੇ ਨੇ ਕੁਰਕੁਰੇ।
ਹਾਂ, ਪਾ ਦੇ ਕੁਰਕੁਰੇ।
ਕੁਰਕੁਰੇ ਜੇ ਪਾ ਦੇਣੇ।
ਹੂੰ।
ਲੈ, ਇੰਨਾ ਕੁ ਸਮਾਨ ਖਾਣ ਜੋਗਰਾ ਜਵਾਕ ਸਾਡਾ ਹੈਗਾ, ਇੰਨਾ ਕੁ ਖਾ ਲਊਗਾ ਇਹ ਆਪਦਾ। ਇਹਨੂੰ ਧਰ ਇੱਥੇ, ਇਹਨੂੰ ਪਰੇ ਕਰ।
ਚੱਲ।
ਇਹਦੇ ਵਿੱਚ ਲਿਆ ਕੇ ਦਸ ਰੁਪਈਏ ਪਾ ਦਾਂਗੇ।
ਹੂੰ।
ਇਹਦੇ ਉੱਤੇ ਧਰ ਦਾਂਗੇ। ਆ ਦੇਖੋ, ਲੈ।
ਆ ਵੀ ਧਰਨੇ ਬਸ।
ਚੱਲ।
ਹਲੇ ਮਾਸੀ।
ਹਾਂ, ਉਹਤੇ ਧਰ ਦਾਂਗੇ ਥਾਲ 'ਚ ਦਾਣੇ ਪਾਵਾਂਗੇ ਉਹਦੇ। ਇਹਨਾਂ ਤੇ ਰੁਮਾਲ ਜੀ ਦੇ ਦੀ, ਕੋਈ ਮੱਖੀਆਂ ਨਾ ਭਿਣਕਣ, ਚੰਗਾ।
ਹੂੰ, ਦੇ ਦੇਣੀ ਆ ਤਾਂ।
ਹੂੰ।
ਬਸ ਹੋਰ ਤਾਂ ਨੀ ਕੁਛ ਚਾਹੀਦਾ?
ਇਹ ਤੇ ਬਸ ਇੱਕ ਕੇਲਾ ਧਰ ਦੇ, ਆ ਧਰ ਦੇ। ਚੱਲ, ਇਹਦੇ ਹੁਣ ਪੈਸੇ ਧਰ ਦਾਂਗੇ।
ਹਾਂ।
ਇਹਨਾਂ ਤੇ ਇਹ ਚ ਪਾ ਲੈ ਦਾਣੇ ਥਾਲ ਚ।
ਲਿਆਉਣੀ ਆ ਮਾਸੀ ਦਾਣੇ ਤਾਂ।
ਦਾਣੇ ਪਾ ਕੇ ਇਹਨਾਂ ਨੂੰ ਚੱਕਰੀਆਂ ਦੇ ਕੰਨ ਦੇਖੀ, ਪਾਣੀ ਲੈ ਲਾ।
ਹੂੰ।
ਤਿਆਰ ਹੋ ਗਈ ਜਦੋਂ ਉਦੋਂ ਕਰੀ ਐ, ਇੱਥੋਂ ਲੱਗ ਜੀ ਐ ਐ ਚੂਲੀ ਭਰ ਕੇ ਪਾਣੀ ਦੀ ਇੱਥੇ ਡੋਲ ਦਿਆ ਕਰੀ, ਸੱਤ ਵਾਰੀ ਚੂਲੀਆਂ ਡੋਲ ਦੀ।
ਹਾਂ। ਹੂੰ। ਠੀਕ ਆ।
ਫਿਰ ਉਜਮੀ ਜਾਊਗੀ ਦੋਸੜਾ ਲੈ ਕੇ।
ਠੀਕ ਆ।
ਸ ਤਿਆਰ ਹੋ ਕੇ ਤੇ ਕਿੰਨਾ ਰੁਮਾਲ ਦੇ ਦੇ।
ਦੇ ਦਿੰਦੀ ਆ।
ਥਾਲ 'ਚ ਦਾਣੇ ਪਾ ਦੇ। ਚੱਲ, ਮੱਖੀਆਂ ਨਹੀਂ ਲੱਗਣਗੀਆਂ ਹੁਣ ਕੇਰਾਂ ਇੰਨੇ। ਇਹ ਘੇਰਾ ਤਿਆਰੀ ਕਰ ਲਈ, ਇਹ 'ਚ ਦਾਣੇ ਪਾ ਲਾ ਥਾਲ 'ਚ।
ਚਲੋ ਇਹ ਚ ਦਾਣੇ ਪਾ ਲਿਆਉਣੀ ਆ ਹਨਾ। ਬਸ ਕੱਲੇ ਰੁਪਈਏ ਰਹਿ ਗਏ ਰੱਖਣ ਨੂੰ।
ਹਾਂ, ਰੁਪਈਏ ਰਹਿ ਗਏ, ਰੁਪਈਏ ਰੱਖ ਇਹਨਾਂ ਉਹਦੇ ਵਿੱਚ ਪਾ ਦੇ।
ਠੀਕ ਆ ਮਾਸੀ।
ਚੱਕਰੀ ਦੇ ਤੇ ਇੰਨੇ ਆਪਦਾ ਭਾਈ ਤਿਆਰ ਹੋ ਜਾ ਹੁਣ। ਲੈ ਕਿਰਨਾ, ਹੋ ਗਈ ਨੀ ਤਿਆਰ?
ਹਾਂ ਮਾਸੀ, ਹੋ ਗਈ, ਬਸ ਆ ਗਈ।
ਲੈ ਉਜਮ ਦੇ ਹੁਣ ਚੱਕਰੀਆਂ, ਸਾਰਾ ਸਮਾਨ ਤਿਆਰ ਕਰਤਾ।
ਠੀਕ ਆ।
ਚੱਕਰੀਆਂ ਨੂੰ ਉਜਮ ਲਾ। ਆ ਪਾਣੀ ਆ ਕੱਪ ਨਾਲ ਐ ਕਰਕੇ ਫਿਰ ਇਹਦੇ ਉੱਤੇ ਹੀ ਦੇ ਦੀ ਸਮਾਨ, ਚੰਗਾ।
ਠੀਕ ਆ।
ਹਾਂ।
ਇੱਥੋਂ ਸ਼ੁਰੂ ਕਰਨੀ ਹੈ?
ਹਾਂ, ਸਿੱਧਾ ਹੱਥ ਦਾ ਗੇੜਾ ਦੇਖ ਲੈ ਬਸ।
ਬਸ ਆਈ ਹੈ।
ਹਾਂ, ਕੋ ਬਾਹਰ ਭੇੜਨ ਵਾਲਾ ਤੀਗਾ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਹੋਈ ਮਾਤਾ ਵਿਚਾਰੀਏ, ਤੰਦਰੁਸਤੀਆਂ ਵਾਸਤੇ, ਸੁੱਖ ਸ਼ਾਂਤੀਆਂ ਵਾਸਤੇ।
ਉਹੀ ਮਾਤਾ ਵਿਚਾਰੀਏ ਕਿ ਤੰਦਰੁਸਤੀਆਂ ਬਖਸ਼ੀ ਮੈਨੂੰ, ਮੇਰੀ ਲੰਮੀ ਉਮਰ ਕਰੀ। ਹਾਂ, ਹਨਾ। ਚੱਲ ਇਧਰਲੇ ਪਾਸੇ ਧਰ ਦੇ ਭਾਵੇਂ ਕੱਪ।
ਧਰ ਦਿੰਦੀ।
ਇੱਥੇ ਉੱਥੇ ਵਿਚਾਲੇ ਧਰ ਦੇ ਇੱਥੇ। ਹਾਂ, ਚੱਲ ਇੱਥੇ ਦੇ ਦੇ ਯਾਰ, ਮਾਲ ਮੱਖੀਆਂ ਨਾ ਹੁਣ ਆ ਇੱਥੇ ਆਹ ਪਾਣੀ ਉਹ ਕਰ ਦੇ। ਚੱਲ ਲੈ ਮੈਂ ਤੂੰ ਧਰ ਲੈ ਚਾਹ, ਮੈਂ ਉਹਨੂੰ ਲਿਆਉਣੀ ਆ ਸੱਦ ਕੇ ਹੁਣ।
ਹਾਂ, ਵੈਸੇ ਕਹਾਣੀ ਵਾਲੀ ਨੂੰ ਬੁਲਾ ਲਿਆ ਤੂੰ।
ਹਾਂ ਹਾਂ। ਲੈ ਲੈ ਹੱਥ ਧੋ ਦਾ, ਹੱਥ ਧੋ ਦਾ। ਬਈ ਨਹੀਂ ਆ ਬਈ।
ਇੱਕ ਰਾਜੇ ਦੇ ਸੱਤ ਨੂੰਹਾਂ ਸੀ, ਇੱਕ ਸੀ ਵੀਰਨ ਬੇਟੀ। ਆਏ ਚੱਕਰੀ ਦੇ ਵਰਤ, ਸੱਤੇ ਨੂੰਹਾਂ ਨੇ ਭਾਈ ਵਰਤ ਰੱਖ ਲਏ।
ਅੱਛਾ।
ਵਰਤ ਰੱਖ ਕੇ ਕਹਿੰਦੀ ਚਲੋ ਕੁੜੇ, ਕਹਿੰਦੀ ਮਿੱਟੀ ਲੈਣ ਚੱਲੀਏ, ਚਿੱਬੜ ਕੋਈ ਗੰਨਾ ਕੋਈ ਫਲੀ ਦੇਖ ਕੇ ਲਿਆਈਏ। ਚਲੋ ਭਾਈ ਜਦੋਂ ਜਾਣ ਲੱਗੀਆਂ, ਵੀਰਨ ਬੇਟੀ ਕਹਿੰਦੀ ਮੈਂ ਤਾਂ ਆਪ ਜਾਊਂਗੀ। ਛੀ ਕਹਿੰਦੀ ਨਾ ਵੀ ਤੈਥੋਂ ਨੀ ਤੁਰਿਆ ਜਾਣਾ, ਵੀ ਤੈਂ ਨਹੀਂ ਜਾਣਾ, ਦੂਰ ਜਾਵਾਂਗੇ ਇਸ ਤਾਂ। ਕਹਿੰਦੀ ਨਾ ਮੈਂ ਤਾਂ ਜਾਊਂਗੀ, ਹੰਡ ਪੈ ਗਈਆਂ।
ਹਾਂ।
ਸੱਤਵੀਂ ਕਹਿੰਦੀ ਨਹੀਂ ਤੁਰੀ ਜਾਊਗੀ, ਤੁਰੀ ਆਊਗੀ, ਕਹਿੰਦੀ ਵਗ ਜਾਣ ਦੇ ਸੋਨੂੰ ਕਿ ਆਪਾਂ ਨੂੰ ਕੀ ਕਹਿੰਦੀ ਹੈ, ਆਪਣੇ ਕੀ ਪੈਰ ਲੱਤ ਲੂਗੀ।
ਹਾਂ। ਹਾਂ।
ਤੇ ਕਹਿੰਦੀ ਨਾ ਮੈਂ ਤਾਂ ਜਾਊਂਗੀ। ਚੱਲ ਭਾਈ ਲੈ ਗਈਆਂ। ਬੱਠਲ ਧਰ ਕੇ ਮਿੱਟੀ ਕੋਲੇ, ਕੋਈ ਗੰਨੇ ਕਨੀ ਬਾਗੀ, ਕੋਈ ਚਿੱਬੜਾਂ ਕਨੀ ਬਾਗੀ, ਕੋਈ ਫਲੀਆਂ ਕਨੀ ਬਾਗੀ।
ਹੂੰ।
ਤੇ ਜਦੋਂ ਭਾਈ ਆਈਆਂ, ਕਹਿੰਦੀ ਚਲੋ ਨਹੀਂ ਕਹਾਣੀ ਵੀ ਸੁਣਨੀ ਹੈ। ਜਦੋਂ ਭਾਈ ਦੇਖਿਆ ਮਿੱਟੀ ਦੇ ਬੱਠਲ ਚੱਕਣ ਲੱਗਿਆ, ਕਹਿੰਦੀ ਕੁੜੀ ਕੁੜੀ ਨਹੀਂ ਹੈਗੀ।
ਹੂੰ।
ਇੱਧਰ ਤੋਂ ਅੱਗੇ ਦੇਖਿਆ ਕੁੜੀ ਕਿਤੇ ਨਾ ਭਾਈ ਕੁੜੀ ਤਾਂ ਸਿਆ ਮਾਤਾ ਨੇ ਖੰਭਾ ਹੇਠ ਦੱਬ ਰੱਖੀ।
ਹੂੰ।
ਤੇ ਕਹਿੰਦੀ ਹੁਣ ਸਿਓ ਮਾਤਾ ਕਹਿੰਦੀ ਭਾਈ ਇਹਨੇ ਤਾਂ ਮੇਰੇ ਸਾਰੇ ਬੱਚੇ ਮਿਣਸ ਤੇ ਤੇ ਸੱਜੀ ਕੁੱਖ ਦੇ ਜੋ ਤੇ ਕੁੜੀ ਲੈ ਜਾਓ।
ਹੂੰ।
ਤੇ ਉਹ ਕਹਿੰਦੀ ਠੀਕ, ਕਹਿੰਦੀ ਭਾਈ ਇਸ ਤਾਂ ਇਹਨੂੰ ਨਾਲ ਨਹੀਂ ਲਈ ਤੇ ਤੂੰ ਹੀ ਲਈ ਤੇ ਵੀ ਤੂੰ ਦੇ ਜਾ ਸੱਜੀ ਕੁੱਖ।
ਹਾਂ। ਹਾਂ।
ਤੇ ਉਹ ਕਹਿੰਦੀ ਉਹ ਤਾਂ ਰਾਜੇ ਨੇ ਘਰੇ ਨਹੀਂ ਵੜਨ ਦੇਣਾ।
ਹੂੰ।
ਚੱਲ ਭਾਈ ਉਹਨੇ ਸੱਤਵੀਂ ਨੇ ਸੱਜੀ ਕੁੱਖ ਦੇਤੀ। ਜਿਹੜੇ ਉਹਦੇ ਅੰਦਰ ਬੱਚੇ ਸੁੱਤੇ ਪਏ ਤੇ ਸੁੱਤੇ ਪਏ ਰਹਿ ਗਏ, ਜਿਹੜੇ ਬਾਹਰ ਸੀਗੇ ਬਾਹਰ ਰਹਿ ਗਏ। ਤੇ ਤੇ ਭਾਈ ਜਦੋਂ ਬਾਹਰ ਰਹਿ ਗਏ, ਰੋਣ ਪਿੱਟਣ ਪੈ ਗਿਆ ਵਿਚਾਰੀ ਦੇ ਘਰੇ।
ਹਾਂ, ਇਹ ਚ
ਰੋਣ ਪਿੱਟਣ ਪਿਆ ਤੇ ਭਾਈ ਦਰਾਣੀਆਂ ਜਠਾਣੀਆਂ ਨੇ ਨਾਂ ਸਦ ਰੋਈ ਧਰ ਲਿਆ। ਕਹਿੰਦੀ ਭਾਈ ਸਦ ਰੋਈ ਨਹੀਂ ਕਿ ਮੱਥੇ ਨਾ ਲੱਗ ਜੇ, ਸੁਨਿਆ ਸੁਨਿਆ ਵਰਤ ਰੱਖ ਲੋ, ਰੋ ਪਿੱਟੂਗੀ।
ਹੂੰ।
ਸਾਲ ਲੰਘਦੇ ਗਏ ਭਾਈ ਕੋਈ ਆਈ ਗਵਾਂਢਣ, ਕਹਿੰਦੀ ਐਂ ਕਰੀ ਸਿਓ ਮਾਤਾ ਦੀ ਭੈਣ ਗਊ ਮਾਤਾ ਕਹਿੰਦੀ ਰੋਹੀ ਵੀ ਹਵਾਨ ਚ ਰਹਿੰਦੀ ਹੈ ਤੇ ਉਹ ਉਹ ਲਾਂਗੜੀ ਹੈ, ਕਹਿੰਦੀ ਉਹਦੀ ਸੇਵਾ ਕਰ, ਤੈਨੂੰ ਉਹ ਕਹਿੰਦੀ ਵੀ ਸੱਜੀ ਕੁੱਖ ਦਵਾਊਗੀ।
ਹੂੰ। ਹੂੰ। ਹੂੰ।
ਤੇ ਵੀ ਉਹਦੀ ਭੈਣ ਆ ਉਹ। ਕਹਿੰਦੀ ਮੈਂ ਜ਼ਰੂਰ ਜਾਂਦਾ, ਕਹਿੰਦੀ ਉੱਥੇ ਚਿੜੀ ਜਨੌਰ ਵੀ ਨਹੀਂ, ਜੇ ਤੂੰ ਜਾ ਸਕਦੀ ਹੈ। ਕਹਿੰਦੀ ਜ਼ਰੂਰ ਜਾਊਂਗੀ।
ਹੂੰ।
ਚੱਲ ਭਾਈ ਸੁੱਕਾ ਗਿੱਲਾ ਕਰਿਆ ਆਇਆ ਕਰੇ, ਪਾਣੀ ਧਰਿਆ ਆਇਆ ਕਰੇ ਗਾਂ ਕੋਲੇ।
ਹੂੰ।
ਗਾਂ ਕਹਿੰਦੀ ਐਡੀ ਭੀੜ ਕਿਹਨੂੰ ਪੈ ਰਹੀ ਹੈ, ਕਹਿੰਦੀ ਇੱਥੇ ਤਾਂ ਕੋਈ ਚਿੜੀ ਜਨੌਰ ਨਹੀਂ ਆਉਂਦਾ।
ਹੂੰ।
ਤੇ ਜਦੋਂ ਭਾਈ ਦੇਖਿਆ ਤਾਂ ਕਹਿੰਦੀ ਅੱਜ ਮੈਂ ਕਹਿੰਦੀ ਲੁੱਕ ਕੇ ਦੇਖੂੰਗੀ ਵੀ ਕੌਣ ਆਉਂਦਾ ਇੱਥੇ।
ਹੂੰ।
ਭਾਈ ਜਦੋਂ ਸੁੱਕਾ ਗਿੱਲਾ ਕੀਤਾ, ਪਾਣੀ ਧਰਿਆ, ਜਦੋਂ ਮੁੜਨ ਲੱਗੀ ਕਹਿੰਦੀ ਖੜ ਕੁੜੇ, ਕੌਣ ਹੈ ਤੂੰ?
ਹੂੰ।
ਕਹਿੰਦੀ ਮੈਂ ਆ ਰਾਜੇ ਦੇ ਨੂੰਹ। ਕਹਿੰਦੀ ਐਡੀ ਤੈਨੂੰ ਕੀ ਭੀੜ ਪਈ, ਇੱਥੇ ਤਾਂ ਕੋਈ ਚਿੜੀ ਜਨੌਰ ਨਹੀਂ ਆਉਂਦਾ।
ਹੂੰ।
ਕਹਿੰਦੀ ਭੀੜ ਤਾਂ ਬਹੁਤ ਵੱਡੀ ਪੈ ਰਹੀ ਹੈ, ਇਹ ਭੀੜ ਵੀ ਤੂੰ ਦੂਰ ਕਰ ਸਕਦੀ ਹੈ। ਕਹਿੰਦੀ ਦੱਸ, ਕਹਿੰਦੀ ਤੇਰੀ ਕਰਨ ਵਾਲੀ ਹੈ, ਕਹਿੰਦੀ ਦੱਸ ਜਦੋਂ ਤੂੰ ਮੇਰੀ ਸੇਵਾ ਕਰਦੀ ਹੈ।
ਹੂੰ।
ਕਹਿੰਦੀ ਤੇਰੀ ਭੈਣ ਕੋਲੇ ਸਿਓ ਮਾਤਾ ਕੋਲੇ ਮੇਰੀ ਸੱਜੀ ਕੁੱਖ ਹੈ। ਕਹਿੰਦੀ ਬੈਠ ਇਹਨੂੰ ਹੁਣੀ ਲਿਆ ਕੇ ਦਿੰਦੀ ਆ।
ਤੇ ਭਾਈ ਜਦੋਂ ਗਈ ਉਹ ਬੱਚੇ ਕਹਿੰਦੇ ਉਹ ਸਾਡੀ ਮਾਸੀ ਆ ਗਈ, ਸਾਡੀ ਮਾਸੀ ਆ ਗਈ। ਕਹਿੰਦੀ ਮਾਸੀ ਕੀ ਚਾਵਾਂ ਲਾਡਾਂ ਦੀ ਮਾਰੀ ਆਈ ਹੈ, ਕਿਤੇ ਦੀ ਫਰਮਾਇਸ਼ ਦੀ ਕੱਲੀ ਮਾਸੀ ਆ ਗਈ। ਕਹਿੰਦੀ ਬੈਠ ਭੈਣੇ, ਬੈਠੂ ਤਾਂ ਕਹਿੰਦੀ ਜੇ ਬਚਨ ਮੰਨੇਗੀ। ਕਹਿੰਦੀ ਜੇ ਮੰਨਣ ਵਾਲਾ ਹੋਇਆ ਮੰਨੂਗੀ। ਤੇ ਕਹਿੰਦੀ ਮੰਨਣ ਵਾਲਾ। ਕਹਿੰਦੀ ਰਾਜੇ ਦੀ ਨੂੰਹ ਦੀ ਸੱਜੀ ਕੁੱਖ ਲਈ ਬੈਠੀ ਆ। ਕਹਿੰਦੀ ਅੱਛਾ ਤੈਨੂੰ ਰਾਜੇ ਦੀ ਨੂੰਹ ਤਾਂ ਚੰਗੀ ਹੋ ਗਈ, ਤੈਨੂੰ ਭਾਣਜੇ ਭਾਣਜੇ ਨਾ ਚੰਗੇ ਹੋਏ। ਤੇ ਕਹਿੰਦੀ ਨਾ ਚੰਗੀ ਹੋਏ ਭੈਣੇ ਜਿਹੜੀ ਮੇਰੀ ਸੇਵਾ ਕਰਦੀ ਹੈ। ਆ ਕੇ ਭਾਈ ਉਹਨੇ ਜਦੋਂ ਅਹ ਕਹਿੰਦੀ ਅਹ ਲੈ ਹੁਣ ਬਚਨ ਮੰਨਣਾ ਤੇ ਕਹਿੰਦੀ ਹੁਣ ਮੰਨਣਾ ਹੀ ਪਊਗਾ ਜਦੋਂ ਲੈਤਾ ਹੋਇਆ। ਸੱਜੀ ਕੁੱਖ ਫੜਾਤੀ ਭਾਈ ਆ ਕੇ ਉਹਨੇ ਰਾਜੇ ਦੀ ਨੂੰਹ ਨੂੰ ਫੜਾਤੀ। ਕਹਿੰਦੀ ਚੱਕਰੀ ਦੇ ਵਰਤ ਆਉਣਗੇ, ਵਰਤ ਰੱਖੀ ਕਹਿੰਦੀ ਤੂੰ, ਤੇ ਵਰਤ ਰੱਖੀ। ਤੇ ਚੱਲ ਭਾਈ ਉਹਨੇ ਜਦੋਂ ਵਰਤ ਰੱਖਿਆ, ਜਿਹੜੇ ਉਹਦੇ ਬੱਚੇ ਅਹ ਸੁੱਤੇ ਪਏ ਸੀ ਹੱਸਦੇ ਖੇਡਦੇ, ਉਹ ਉੱਠ ਖੜੇ।
ਆਹ ਦੇ ਲੈ, ਲੈ ਫੜ।
ਜਿਹੜੇ ਉਹਦੇ ਬਾਹਰ ਸੀਗੇ ਹੱਸਦੇ ਖੇਡਦੇ ਭਾਈ ਉਹ ਆ ਗਏ। ਸੱਜੀ ਚੀਚੀ ਦਾ ਸਿੱਟਾ ਦਿੱਤਾ, ਜੈ ਜੀ ਸੰਗਤ ਮਾਤਾ ਉਹ ਤੇ ਬੋਲੀ ਸਭ ਤੇ ਸੋਹਣਾ ਭਾਰ।
ਜੈ ਮਾਤਾ ਕਾ। ਲਓ ਲਓ ਨਾ।
ਲੈ ਲੈ ਫਿਰ।
ਐ ਉਧਰ ਝਾਕ।
ਉਹ ਸੀ ਉਧਰ।
ਇੱਥੇ ਦੇਖ ਲੈ।
ਲੈ।
ਲੈ ਨਾ ਫਿਰ ਐ।
ਉਹ ਸੀ।
ਉਧਰ ਝਾਕ, ਉਧਰ।
ਤਾ ਹਾਂ ਚੀਜੀ ਲਊਆ ਇਨ ਚੀਜੀ ਤੇਰੀ ਹੈ ਸਾਰੀ।
ਚਲੋ ਭਾਈ ਆ Nirvair ਦੀ ਚੱਕਰੀ ਆ।
ਖਾ ਲਈ। ਉਹ ਚੱਕ।
ਉਹ ਕੱਢ ਲੈਣ ਤਾਂ ਉਹਦਾ ਚੱਕ ਲੈ। ਆਹੋ ਚੀਜੀ ਆਹੋ ਤੇਰੀ ਆ, ਲੈ ਇੱਥੇ ਧਰ ਦੇ।
ਚਲੋ।
ਚੀਜੀ ਲੈ ਫੜ, ਚੀਜੀ ਲੈ ਫੜ, ਲੈ ਫੜ, ਲੈ ਫੜ। ਤੰਦਰੁਸਤੀ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ, ਤੇਰੇ ਬੱਚੇ ਦੀ ਲੰਮੀ ਉਮਰ ਕਰੇ ਪਰਮਾਤਮਾ। ਲੈ ਕੁੜੇ ਕਿੰਨਾ ਕਹਾਣੀ ਤਾਂ ਸੁਣ ਲਈ, ਹੁਣ ਜਾਵਾਂ ਮੈਂ ਹੁਣ।
ਹਾਂ ਮਾਸੀ ਕਹਾਣੀ ਤਾਂ ਸੁਣ ਲਈ ਨਾ, ਜਾਣੀ ਕਿਉਂ ਹੈਗੀ, ਚਾਹ ਪਾਣੀ ਪੀ ਕੇ ਜਾ ਤੂੰ ਹੁਣ।
ਨਾਲੇ ਤੂੰ ਪੀ ਲੈ ਹੁਣ ਪਾਣੀ, ਸੁਣ ਲਈ ਕਹਾਣੀ, ਪੀ ਲੈ ਪਾਣੀ। ਲੈ ਫੜ ਚੰਗਾ ਲੈ।
ਤੇ ਫਿਰ ਤੂੰ ਐ ਕਰੀ, ਤੇ ਹੁਣ ਤਾਂ ਕਹਿਣਾ ਤੈਨੂੰ ਵਗ ਜੀ ਹੈ, ਤੇ ਅਰਘ ਦੇ ਟਾਈਮ ਨੂੰ ਤੂੰ ਆ ਜਾਏਂਗੀ ਫਿਰ?
ਆ ਜਾਊਂਗੀ ਮੈਂ।
ਹਾਂ ਉਦੋਂ ਆ ਜਾਈਂ ਚੰਗਾ।
ਹਾਂ ਲੈ ਘੁੱਟ ਚਾਹ ਦੀ ਪਾ ਲਿਆ, ਨਾਲੇ ਤੂੰ ਪੀ ਲੈ। ਲੈ ਲੈ।
ਆ ਗਈ ਮਾਸੀ?
ਹਾਂ ਆ ਗਈ।
ਚੱਲ ਆ ਤਾਰੇ ਤਾਂ ਨਿਕਲੇ ਹਨਾ।
ਤਾਰੇ ਤਾਂ ਨਿਕਲ ਆਏ, ਹੋਰ ਦੇਵੇਂਗੀ ਅਰਘ ਹੁਣ?
ਚੱਲ ਆ ਚਲੀਏ ਫਿਰ।
ਚੱਲ ਲੈ ਚੱਕ ਸਮਾਨ ਕੇਰਾ ਚੱਲ।
ਚੱਕਦੀ ਆਂ।
ਹੈਂ ਦੇ ਅਰਘ, ਤਾਰੇ ਤਾਂ ਨਿਕਲ ਆਏ, ਬਹੁਤ ਨਿਕਲ ਆਏ ਤਾਰੇ ਤਾਂ। ਹੂੰ, ਚੱਲ। ਸਿਉਂ ਦਿਓ ਬਰਸਿਉਂ ਦਿਓ ਸਿਉਂ ਦਿਓ ਕਰਵਾਰ, ਤਾਰਾ ਤਾਰਾ ਅਰਘ ਦੇ ਦੇ ਲੋੜੇ ਕਰ ਹਾਰ, ਹੱਥ ਮਹਿੰਦੀ ਪੱਲੇ ਪੁੜੀ ਪੁੱਤ ਵਾਲੀ, ਅਰਘ ਦੇਣ ਚਵਾਰੇ ਚੜੀ।
ਸਿਉਂਦੀਓ ਬਰਸਿਉਂਦੀਓ ਸਿਉਂਦੀਓ ਕਰਵਾਰ, ਤਾਰਾ ਤਾਰਾ ਅਰਗ ਦੇ ਦੇ ਲੋੜੇ ਕਰਵਾਰ। ਹੱਥ ਮਹਿੰਦੀ ਪੱਲੇ ਪੁੜੀ, ਪੁੱਤ ਵਾਲੀ ਅਰਗ ਦੇਣ ਚਵਾਰੇ ਚੜੀ। ਸਿਉਂਦੀਓ ਬਰਸਿਉਂਦੀਓ ਸਿਉਂਦੀਓ ਕਰਵਾਰ, ਤਾਰਾ ਤਾਰਾ ਅਰਗ ਦੇ ਦੇ ਲੋੜੇ ਕਰਵਾਰ। ਹੱਥ ਮਹਿੰਦੀ ਪੱਲੇ ਪੁੜੀ, ਪੁੱਤ ਵਾਲੀ ਅਰਗ ਦੇਣ ਚਵਾਰੇ ਚੜੀ। ਸਿਉਂਦੀਓ ਬਰਸਿਉਂਦੀਓ ਸਿਉਂਦੀਓ ਕਰਵਾਰ, ਤਾਰਾ ਤਾਰਾ ਅਰਗ ਦੇ ਦੇ ਲੋੜੇ ਕਰਵਾਰ। ਹੱਥ ਮਹਿੰਦੀ ਪੱਲੇ ਪੂੜੀ, ਪੁੱਤ ਵਾਲੀ ਅਰਗ ਦੇਣ ਚਵਾਰੇ ਚੜੀ। ਚਾਰ ਵਾਰੀ ਹੋ ਗਿਆ। ਸਿਉਂਦੀਓ ਬਰਸਿਉਂਦੀਓ ਸਿਉਂਦੀਓ ਕਰਵਾਰ, ਤਾਰਾ ਤਾਰਾ ਅਰਗ ਦੇ ਦੇ ਲੋੜੇ ਕਰਵਾਰ। ਹੱਥ ਮਹਿੰਦੀ ਪੱਲੇ ਪੂੜੀ, ਪੁੱਤ ਵਾਲੀ ਅਰਗ ਦੇਣ ਚਵਾਰੇ ਚੜੀ। ਉਹ ਪਾ ਕੱਪੜਾ ਬਣੀ ਦੋ ਵਾਰੀ ਹੋ ਕੇ ਸਿਉਂਦੀਓ ਬਰਸਿਉਂਦੀਓ ਸਿਉਂਦੀਓ ਕਰਵਾਰ, ਤਾਰਾ ਤਾਰਾ ਅਰਗ ਦੇ ਦੇ ਲੋੜੇ ਕਰਵਾਰ। ਹੱਥ ਮਹਿੰਦੀ ਪੱਲੇ ਪੂੜੀ, ਪੁੱਤ ਵਾਲੀ ਅਰਗ ਦੇਣ ਚਵਾਰੇ ਚੜੀ। ਸਿਉਂਦੀਓ ਬਰਸਿਉਂਦੀਓ ਸਿਉਂਦੀਓ ਕਰਵਾਰ, ਤਾਰਾ ਤਾਰਾ ਅਰਗ ਦੇ ਦੇ ਲੋੜੇ ਕਰਵਾਰ। ਹੱਥ ਮਹਿੰਦੀ ਪੱਲੇ ਪੂੜੀ, ਪੁੱਤ ਵਾਲੀ ਅਰਗ ਦੇਣ ਚਵਾਰੇ ਚੜੀ। ਚੱਲਦੇ ਨੇ। ਅੱਛਾ, ਇੱਥੇ ਧਰ ਕੇ ਹੁਣ ਦਾਣਿਆਂ ਦਾ ਮੱਥਾ ਟੇਕਦੇ। ਲੈ ਅਸ਼ਟ ਹੋਈ ਮਾਤਾ ਵਿਚਾਰੀ, ਇਹਦੇ ਪੁੱਤ ਨੂੰ ਕਹਿੰਦੇ ਮੇਰੇ ਪੁੱਤ ਨੂੰ ਤੰਦਰੁਸਤੀਆਂ ਬਖਸ਼ੀ। ਜਾਂਦੀ ਵਾਸਤੇ ਰੱਬ ਤੈਨੂੰ ਤੰਦਰੁਸਤੀਆਂ ਬਖਸ਼ੇ, ਬੱਚੇ ਦੀ ਉਮਰ ਲੰਮੀਆਂ ਕਰੇ, ਤੇਰਾ ਸਾਗ ਜੀ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਇਹ ਚੱਕਰੀ ਦੇ ਵਰਤਾਂ ਦੀ ਸਾਰੀ ਇਹਦੀ ਤਿਆਰੀ ਕਿਵੇਂ ਕਰੀ ਹੈਗੀ, ਇਹ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।
ਤੇ ਸਾਡੇ ਚੈਨਲ ਨੂੰ ਕਰਨਾ ਹੀ ਸਬਸਕ੍ਰਾਈਬ। ਧੰਨਵਾਦ ਜੀ।
ਧੰਨਵਾਦ, ਸਤਿ ਸ੍ਰੀ ਅਕਾਲ।